ਤੇ ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ ਤੇ ਮੈਂ ਤੁਹਾਡਾ Heera singh farmer. ਤੇ ਇੱਧਰ ਲੇਬਰ ਪਨੀਰੀ ਪੁੱਟਣ ਡਈ ਆ ਆਪਣੀ 17-18 ਦੀ। ਤੇ 17 ਮਈ ਨੂੰ ਪਨੀਰੀ ਬੀਜੀ ਤੇ ਅੱਜ 22 ਜੂਨ ਹੋ ਗਈ ਆ, ਮਤਲਬ ਲਗਭਗ 34 ਦਿਨਾਂ ਦੀ ਪਨੀਰੀ ਹੋ ਗਈ ਆ। 1 ਮਹੀਨਾ ਤੇ 4 ਦਿਨ ਦੀ ਪਨੀਰੀ ਹੋ ਗਈ ਆ। ਤੇ ਪਨੀਰੀ ਚੈੱਕ ਕਰ ਸਕਦੇ ਹੋ ਕਿੱਡੀ ਵੱਡੀ ਹੋ ਗਈ ਆ ਤੇ ਬਹੁਤ ਘੈਂਟ ਪਨੀਰੀ ਆ। ਲੇਬਰ ਕਹਿੰਦੀ ਵਧੀਆ ਮਨੋਜ ਪਨੀਰੀ ਆ?
ਵਧੀਆ ਹੈ।
ਇੱਕ ਨੰਬਰ।
ਇੱਕ ਨੰਬਰ।
ਕਿ ਦੋ ਨੰਬਰ? ਤੇ ਪਨੀਰੀ ਅਸੀਂ ਜ਼ਿਆਦਾ ਵੱਡੀ, ਇੱਕ ਨੰਬਰ। ਤੇ ਪਨੀਰੀ ਅਸੀਂ ਦਾਤਰੀ ਨਾਲ ਉੱਤੋਂ ਥੋੜ੍ਹੀ ਥੋੜ੍ਹੀ ਕੱਟਤੀ ਆ, ਜ਼ਿਆਦਾ ਲੰਮੀ ਹੋ ਗਈ, ਬੂਟਾ ਲੰਮਾ ਨਾ ਪਊਗਾ ਤੇ ਇੱਕ ਜਲਦੀ ਤੁਰੂਗਾ। ਇਹ ਵੀ ਤਜਰਬਾ ਕਰਕੇ ਵੇਖਣ ਲੱਗੇ ਆ ਐਰਕਾਂ। ਤੇ ਉੱਦਾਂ ਐਡੀ ਲੰਮੀ ਪਨੀਰੀ ਹੋ ਗਈ ਆ, ਵੇਖੋ ਕਰੋ ਮੂਈ ਚੈੱਕ। ਤੇ ਆਹ ਇੱਧਰੋਂ ਅਸੀਂ ਦਾਤਰੀ ਨਾਲ ਵੱਢਤੀ ਆ ਤੇ ਇੱਧਰ ਹੈਗੀ 1692 ਬੀਜੀ ਸੀ, ਉਹ ਅਸੀਂ ਲਾਤੀ ਆ। ਤੇ ਪਰਲੇ ਬੰਨੇ ਹੈਗੀ ਆ 1121 ਦੀ ਪਨੀਰੀ, ਤੇ ਉਹ ਉੱਧਰ ਲਾਵਾਂਗੇ, ਉਹ ਇੱਕ ਦੋ ਦਿਨ ਰੁਕ ਕੇ ਹੋਰ ਲਾਵਾਂਗੇ। ਮਤਲਬ 35-37 ਦਿਨ ਦੀ ਪਨੀਰੀ ਹੋ ਜਾਣੀ ਆ। ਤੇ ਕੋਈ ਉੱਦਾਂ ਮਹੀਨੇ ਦੀ ਪਨੀਰੀ ਵੀ ਲਾਈ ਜਾਣ ਡਿਆ, 25 ਦਿਨਾਂ ਦੀ ਪਨੀਰੀ ਵੀ ਲਾਈ ਜਾਣ ਡਿਆ। ਤੇ ਉਹ ਪਨੀਰੀ ਲੇਬਰ ਦੱਸਦੀ ਆ, ਇਹਨਾਂ ਦਾ ਰੋਜ਼ ਦਾ ਤਜਰਬਾ ਵਾ। ਅੱਛੀ ਰਹਿੰਦੀ ਪਨੀਰੀ ਉਹ 25 ਦਿਨਾਂ ਦੀ ਕਿ ਮਤਲਬ ਉਹਦਾ ਗੰਢ ਜਿਹੜੀ ਥੱਲੇ ਉਹ ਅੱਛੀ ਨਹੀਂ ਬਣੀ ਹੁੰਦੀ ਕਿ ਨਹੀਂ ਮਨੋਜ, ਅਨਿਲ? ਉਹਦੀ ਮੈਂ ਕਿਹਾ ਜਿਹੜੀ 24-25 ਦਿਨ ਦੀ ਪਨੀਰੀ ਹੁੰਦੀ ਆ, ਉਹ ਇੱਦਾਂ ਥੱਲੇ ਆਹ ਚੀਜ਼ ਮੋਟੀ ਨਹੀਂ ਹੋਈ ਹੁੰਦੀ, ਗਲਦੀ ਆ ਪਨੀਰੀ। ਇਹ ਹੁਣ ਪਨੀਰੀ ਵਧੀਆ ਠੀਕ ਹੈ, ਇੱਕ ਨੰਬਰ ਲਾਉਣ ਜੋਗੀ, ਅਜੇ ਗੰਢ ਵੀ ਨਹੀਂ ਪਈ ਇਹਨੂੰ, ਕਰ ਚੈੱਕ ਸਕਦੇ। ਤੇ ਜੇ 2-4 ਦਿਨ ਹੋਰ ਰਹਿ ਗਈ ਫਿਰ ਪੈ ਜਾਣੀ ਆ। ਉਹਦਾ ਇਹ ਵੀ 2-4 ਦਿਨ ਪਹਿਲਾਂ ਵੀ ਲੱਗ ਜਾਂਦੀ ਤੇ ਤਾਂ ਵੀ ਕੋਈ ਚੱਕਰ ਨਹੀਂ, ਪਰ ਹੁਣ ਲੇਬਰ ਦੇ ਮਿਲਣ ਦੇ ਕਰਕੇ ਆ, ਲੇਬਰ ਦਾ ਪੂਰਾ ਜ਼ੋਰ ਸੀ ਤੇ ਇਸ ਕਰਕੇ 2 ਦਿਨ ਪਹਿਲਾਂ ਵੀ ਲੱਗ ਜਾਂਦੀ ਤੇ ਵਧੀਆ ਸੀ। ਤੇ ਕਮੈਂਟ ਕਰਕੇ ਦੱਸੋ ਆਪਣੇ ਵਿਚਾਰ। ਤੇ ਇਹ ਚ ਲਾਉਣੀ ਆ, ਪਾਣੀ ਛੱਡਿਆ ਵਾ ਤੇ ਅੱਜ ਮੋਟਰਾਂ ਚੱਲਣੀਆਂ, ਡਬਲ ਵਾੜੀ ਲੱਗਣੀ ਆ। ਤੇ 1:30 ਵਜੇ ਬੱਤੀ ਆਈ ਆ, 9:30 ਵਜੇ ਬੰਦ ਹੋ ਜਾਣੀ ਤੇ ਫੇਰ ਸਵੇਰੇ 9:30 ਤੋਂ ਫੇਰ ਚਾਲੂ ਹੋ ਜਾਣੀ, ਮਨੇਰੇ 5:30 ਬੱਤੀ ਬੰਦ ਹੋਣੀ ਆ ਤੇ ਮਨੇਰੇ ਆਣ ਕੇ ਕੱਦੂ ਕਰਾਂਗੇ। ਤੇ ਇੱਧਰ ਲੇਬਰ ਡਈ ਆ ਪਨੀਰੀ ਪੁੱਟਣ ਤੇ ਵਧੀਆ ਪਨੀਰੀ ਇੱਕ ਨੰਬਰ। ਤੇ 1121 ਦਿਖਾਉਣੇ ਇੱਧਰ ਤੁਹਾਨੂੰ, 1121 ਦੀ ਪਨੀਰੀ। ਤੇ 3 ਮਰਲੇ ਥਾਂ ਬਣਾਇਆ ਸੀ ਆ, ਤਿੰਨਾਂ ਮਰਲਿਆਂ 'ਚ 6 ਕਿਲੋ ਬੀ ਪਾਇਆ ਆ ਜਿਹੜਾ 3 ਕਿਲੋ ਡੱਬਾ ਮਿਲਿਆ ਸੀ ਜਿਹੜਾ ਪੈਕਿੰਗ ਆ। ਹਰੀਅਰ ਦਾ ਬੀ ਬੀਜਿਆ ਇੱਕ ਨੰਬਰ, 350 ਰੁਪਏ ਕਿਲੋ ਬੀ ਜਿਹੜਾ ਲਿਆ ਕੇ ਬੀਜਿਆ। ਤੇ ਉੱਤੇ ਇਹਦੀਆਂ ਸਪਰੇਆਂ ਵੀ ਕੀਤੀਆਂ, ਬਵਿਸਟਨ ਦੀ ਵੀ ਕੀਤੀ, ਜਿਹੜੇ ਬੂਟੇ।